ਮੈਂ ਏਐਸਆਈ ਜਰਨੈਲ ਸਿੰਘ, ਸੜਕ ਸੁਰੱਖਿਆ ਫੋਰਸ 'ਚ ਤਾਇਨਾਤ ਹਾਂ ਜੀ। ਤਾਂ ਮੈਨੂੰ ਕੁਝ ਚਿਰ ਪਹਿਲਾਂ ਐਮਐਸਸੀ ਸਿਟੀ ਧੂਰੀ ਦਾ ਫੋਨ ਆਇਆ ਸੀ ਵੀ ਨਾਨਕਸਰ ਗੁਰਦੁਆਰੇ ਕੋਲੇ ਕੋਈ ਐਕਸੀਡੈਂਟ ਹੋਇਆ। ਹਾਂਜੀ, ਤੇ ਸਿਟੀ ਧੂਰੀ ਮੁਨਸ਼ੀ ਦਾ ਮੈਨੂੰ ਫੋਨ ਆਇਆ ਵੀ ਉੱਥੇ ਇੱਕ ਐਕਸੀਡੈਂਟ ਹੋਇਆ। ਤਾਂ ਮੈਂ ਆਪਦੀ ਟੀਮ ਸਮੇਤ ਮੌਕੇ ਤੇ ਪਹੁੰਚਿਆ ਤੇ ਇੱਥੇ ਆ ਕੇ ਦੇਖਿਆ ਵੀ ਐਕਸੀਡੈਂਟ ਹੋਇਆ ਦੋ ਗੱਡੀਆਂ ਦਾ ਆਪਸ ਵਿੱਚ। ਇੱਕ ਗੱਡੀ ਲੋਡ ਹੈ, ਦੂਸਰੀ ਗੱਡੀ ਆਪਦੀ ਟਰਨ ਲੈ ਰਹੀ ਸੀ ਤੇ ਉਹਨਾਂ ਵਿੱਚੋਂ ਇੱਕ ਬੰਦੇ ਦੇ ਸੱਟ ਲੱਗੀ ਹੈ, ਉਹਨੂੰ ਅਸੀਂ ਸਿਵਲ ਹਸਪਤਾਲ ਧੂਰੀ ਦਾਖਲ ਕਰਾਇਆ ਤੇ ਹੁਣ ਜੋ ਅਗਲੀ ਕਾਰਵਾਈ ਹੋ ਅਮਲ ਵਿੱਚ ਲਿਆਂਦੀ ਜਾਊ ਤੇ ਥਾਣੇ ਇਤਲਾਹ ਦੇ ਦਿੱਤੀ ਗਈ ਹੈ।
ਗੱਡੀਆਂ ਕਿੱਧਰੋਂ ਕਿੱਧਰ ਆ ਰਹੀਆਂ ਸੀ?
ਗੱਡੀਆਂ ਰੋਡ ਤੋਂ ਕਲੀਅਰ, ਰੋਡ ਕਲੀਅਰ ਕਰਾਤਾ, ਸਾਈਡ ਤੇ ਕਰਾ ਕੇ ਤੇ ਅਗਲੀ ਕਾ- ਕਾਰਵਾਈ ਜਾਰੀ ਹੈ।
ਕਿੱਧਰੋਂ ਕਿੱਧਰੋਂ ਆ ਰਹੀਆਂ ਸੀ ਗੱਡੀਆਂ ਜੀ?
ਇਹ ਇੱਕ ਗੱਡੀ ਤਾਂ ਆ ਰਹੀ ਸੀ ਜੀ ਅ, ਆਪਣੇ ਲੁਧਿਆਣੇ ਵਾਲੇ ਕੰਨੋਂ ਜਿਹੜੀ ਲੋਡ ਹੈ, ਦੂਸਰੀ ਸੰਗਰੂਰ ਤੋਂ ਆਪਦੀ ਅ, ਆਪਦੇ ਘਰ ਨੂੰ ਮੁੜ ਰਹੀ ਸੀ।
ਜੀ। ਜੀ।
ਹਾਂਜੀ।
ਤੇ
ਜੋ ਹਾਂ ਮੌਕੇ ਤੇ ਹੋਊ ਆਈਓ ਦੇਖ ਕੇ ਅਗਲੀ ਕਾਰਵਾਈ ਕੀਤੀ ਜਾਊ।
ਹੋਰ ਤਾਂ ਨਹੀਂ ਕਿਸੇ ਦੇ ਸੱਟ ਫੇਟ ਲੱਗੀ?
ਨਹੀਂ ਜੀ, ਇੱਕ ਬੰਦੇ ਦੇ ਜਿਹੜਾ ਇੰਜਰਡ ਆ ਉਹਨੂੰ ਅਸੀਂ ਦਾਖਲ ਕਰਾਇਆ ਜੀ।
ਸਾਡੀ ਇੱਕ ਸੀਐਮ ਸਾਹਿਬ ਨੂੰ ਬੇਨਤੀ ਹੈ ਜੀ, ਆਹ ਰੋਡ ਆ ਰਿਹਾ ਹੈ ਜੀ ਮਲੇਰਕੋਟਲੇ ਤੋਂ, ਆਹ ਰੋਡ ਜਾ ਰਿਹਾ ਹੈ ਜੀ ਸੰਗਰੂਰ ਨੂੰ।
ਮੋਬਾਈਲ ਦੀ ਲਾਈਟ ਇਹ ਲਾਈਟ ਕਰ ਲਓ ਮੂੰਹ ਤੇ।
ਤੁਸੀਂ ਇਹ ਦੇਖ ਲਓ ਜੀ, ਆਹ ਫੁੱਟਪਾਥ ਬਣਿਆ ਹੋਇਆ ਜੀ, ਇਹ ਪੁਲ ਉਤਰਨ ਸਾਰ ਹੀ ਬਣਿਆ ਹੋਇਆ, ਬਿਲਕੁਲ ਪੁਲ ਉਤਰਨ ਸਾਰ। ਮੰਨ ਕੇ ਚੱਲੋ ਵੀ ਦਸ ਮੀਟਰ ਦੀ ਦੂਰੀ ਤੇ ਬਿਲਕੁਲ ਹੈ ਨਹੀਂ ਹੈ।
ਹੂੰ ਹੂੰ ਹੂੰ
ਇਹ ਇਹ ਫੁੱਟਪਾਥ ਬਣਨ ਕਾਰਨ ਇੰਨੇ ਕਿ ਉਰੇ ਐਕਸੀਡੈਂਟ ਹੁੰਦੇ ਨੇ ਡੇਲੀ, ਕੋਈ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਡੇਲੀ ਬਿਨ ਆ ਗਏ। ਤੁਸੀਂ ਜਦੋਂ ਮਰਜ਼ੀ ਇੱਥੇ ਸੀਸੀ ਕੈਮਰਾ ਚੈੱਕ ਕਰ ਸਕਦੇ ਹੋ, ਡੇਲੀ ਐਕਸੀਡੈਂਟ ਹੁੰਦੇ ਨੇ ਸਿਰਫ ਇੱਕ ਇਹ ਚੀਜ਼ ਕਰਕੇ। ਆ ਇੱਥੇ ਆ ਲਾਇਆ ਹੋਇਆ ਫਲਿੱਪਕਾਰਟ ਲਾਇਆ ਜੀ, ਇੱਥੇ ਤੱਕ ਮਹੱਲਾ ਵਾਸੀਆਂ ਨੇ ਲਾਇਆ ਜੀ, ਉਹ ਵੀ ਟੁੱਟ ਗਿਆ ਜੀ, ਆ ਵੀ ਟੁੱਟ ਗਿਆ ਫਲੈਟਰ, ਇਹ ਵੀ ਟੁੱਟ ਗਿਆ ਜੀ।
ਠੀਕ।
ਇਹਨਾਂ ਨੂੰ ਚਾਹੀਦਾ ਜੀ ਇਹਨੂੰ ਪੱਟ ਕੇ ਉਰੋਂ ਜਾਂ ਤਾਂ ਇਹਨੂੰ ਗਾਹਾਂ ਕਰਿਆ ਜਾਵੇ ਜੀ, ਇਹਨੂੰ ਉਰੋਂ ਪਲੇਨ ਕਰ ਕਰ ਦਿੱਤਾ ਜਾਵੇ। ਇੱਥੇ ਐਕਸੀਡੈਂਟ ਬਹੁਤ ਹੁੰਦੇ। ਸਾਡੀ ਥੋੜ੍ਹੀ ਜਿਹੀ ਮਾਨ ਸਾਹਿਬ ਨੂੰ ਬੇਨਤੀ ਹੈ ਜੀ, ਆਹ ਚੀਜ਼ ਤੇ ਤੁਸੀਂ ਜ਼ਰੂਰ ਗੌਰ ਕਰੋ ਜਾਂ ਇਹਨੂੰ ਸੜਕਾਂ ਚੌੜੇ ਕਰਾਓ ਜਾਂ ਪੁਲ ਵੱਡਾ ਹੋਰ ਬਣਵਾ ਦਿਓ, ਸਾਡਾ ਚੌੜਾ ਕਰ ਦਿਓ ਜੀ। ਆਉਣ ਜਾਣ ਵਾਲੇ ਰਾਹੀ ਨੂੰ ਇਹ ਚੀਜ਼ ਦਾ ਪਤਾ ਲੱਗਦਾ ਰਹੇ ਵੀ ਇੱਥੇ ਫੁੱਟਪਾਥ ਬਣੀ ਹੋਈ ਹੈ। ਉੱਥੋਂ ਕੁਛ ਨਹੀਂ ਦਿੰਦਾ। ਖੰਭਾ ਕਿੱਥੇ ਲੱਗਿਆ ਹੈ ਜੀ? ਇੱਥੇ ਕੋਈ ਖੰਭਾ ਨਹੀਂ ਲਾਈਟ ਵਾਲਾ।